ਤੇ ਤੂੰ ਕੋਟੀ ਤੋਂ ਬਿਨਾਂ ਬੈਠੀ ਆ।
ਮੇਰੇ ਕੋਲੇ ਕੋਟੀ ਹੈ ਨਹੀਂ ਕੋਈ।
ਤੇ ਇੱਥੇ ਕਿੰਨੇ ਭਾਈ ਆਉਂਦੇ ਤੇ ਲੈ ਲੈਂਦੀ।
ਲਊਂਗੀ, ਅੱਜ ਆਇਆ ਤਾਂ। ਅੱਜ ਤਾਂ ਬੇਬੇ ਕੋਲੇ ਪੈਸੇ ਵੀ ਹੈਗੇ। ਬੇਬੇ, ਕੋਟੀ ਲੈ ਦੇ।
ਤੇ ਸੀਗੀਆਂ ਤਾਂ ਸੀ ਪੰਜ ਸੱਤ ਕੋਟੀਆਂ ਤੇਰੇ ਕੋਲ।
ਤੇ ਲੈ ਬੇਬੇ, ਉਹ ਤਾਂ ਭੀੜੀਆਂ ਹੋਈਆਂ ਪਈਆਂ। ਮੈਂ ਮੋਟੀ ਤਾਂ ਵੇਖ ਲੈ ਕਿੱਡੀ ਹੋ ਗਈ ਆ।
ਤੇ ਹੁਣ ਉਹ ਮਾੜੀਆਂ ਦੇੜ ਲਾ।
ਵੇਖੀ ਲੈ, ਦੇੜ ਲਾ ਕਹਿੰਦੀ ਕੋਟੀਆਂ ਨੂੰ।
ਉਹ ਤਿੰਨੇ ਦੇੜਦੀਆਂ ਗੀਆਂ ਉਹਨਾਂ ਚ ਕਿੰਨੇ ਮਾੜੀ ਮਾੜੀ ਤਾਂ ਸਿਆਉਣਾ ਉਹਨਾਂ ਚ।
ਨਵੀਂ ਲੈ ਕੇ ਦੇ ਮੈਨੂੰ ਤਾਂ। ਭਾਈ ਆਉਣ ਵਾਲਾ ਹੀ ਆ, ਭਾਈ ਆਉਂਦਾ ਹੁੰਦਾ ਇਸ ਵੇਲੇ।
ਕੋਟੀਆਂ ਲੈ ਲਓ, ਸ਼ਾਲ ਲੈ ਲਓ, ਗਰਮ ਸੂਟ ਲੈ ਲਓ ਭਾਈ।
ਕਰਦੇ ਨੇ।
ਲੈ ਲਓ, ਸ਼ਾਲ ਲੈ ਲਓ।
ਬੇਬੇ, ਆ ਗਿਆ ਭਾਈ।
ਸੱਦ ਲਾ ਫਿਰ।
ਬੇਬੇ, ਲੈ ਦੇਂਗੀ ਨਾ ਕੋਟੀ?
ਆਹੋ, ਲੈ ਦੂੰਗੀ।
ਸ਼ਾਲ ਵੀ ਲੈ ਦੇਂਗੀ?
ਸ਼ਾਲ ਵੀ ਲੈ ਦੂੰਗੀ।
ਚੱਲ ਮੈਂ ਆਵਾਜ਼ ਮਾਰ ਕੇ ਲਿਆਉਣੀ ਆ।
ਵੇ ਆ ਤਾਂ ਉਹਦਾ ਵਾ।
ਲਿਆਉਣੀ ਆ ਮੈਂ ਆਵਾਜ਼ ਮਾਰ ਕੇ।
ਹੁਣ ਤਾਂ ਬੇਬੇ ਮੰਨਦੀ ਆ, ਮੁੜ ਕੇ ਇਹ ਨਾ ਹੋਵੇ ਵੀ ਲੱਤ ਚੱਕ
ਲੱਤ ਚੱਕ ਜੇ।
ਭਾਈ ਆਈ ਘਰੇ?
ਆ ਗਏ, ਆ ਗਏ।
ਨੀ ਬੇਬੇ, ਰਾਸ਼ਾ ਲੱਗਦਾ।
ਚੱਲ ਕੋਈ ਹੋਇਆ, ਕੋਟੀ ਲੈਣੀ ਹੈ ਨਾ।
ਆ ਜਾ, ਆ ਜਾ ਭਾਈ। ਬੇਬੇ, ਉਹੀ ਰਾਸ਼ਾ ਬਣਿਆ ਮੈਨੂੰ ਲੱਗਦਾ, ਮੋਟਾ ਹੀ ਬੜਾ ਭਾਈ ਤਾਂ।
ਤੇ ਰਾਸ਼ੇ ਨੀ ਮੋਟੇ ਹੁੰਦੇ? ਲੈ ਦੱਸ, ਢੇਡਾ ਕਰ ਦੇ।
ਕੀ ਲੈਣਾ ਹੈ?
ਆਈ ਭਾਈ, ਕੋਟੀਆਂ ਵੇਖਣੀਆਂ।
ਭਾਈ ਨੇ ਖੋਲਦੇ 3 ਘੰਟੇ ਰਾਤ ਕੋਟੀਆਂ ਕਿਉਂ ਖਾਣਾ?
ਤੂੰ ਤਾਂ ਖੋਲਦੇ ਨਹੀਂ ਚਿਰ ਲਾਤਾ।
ਜੇ ਕੋਈ ਲੈਣੀ ਹੈ ਬੀਬੀ ਜੀ ਕੋਟੀ, ਵੇਖ ਲਾਓ ਜੀ, नहीं तो गंडली खिला लो, कोई आप कोई चीज लेते तो नहीं है।
ਵੇ ਲੈਵਾਂਗੇ, ਖੋਲ ਤਾਂ ਸਹੀ।
ਆਂਦੀ ਹੈ।
ਤੇ ਭਾਈ, ਆਹ ਕੋਟੀ ਵਿਖਾ। ਆ ਤਾਂ ਬੇਬੇ ਤੇਰੇ ਮੇਚ ਦੀ ਆ ਨੀ।
ਨਹੀਂ ਭੈਣੇ, ਮੈਂ ਨਹੀਂ ਲੈਣੀ ਕੋਟੀ ਕੋਈ।
ਕਿਉਂ, ਲੈ ਲਾ ਕੁੜੇ।
ਨਾ ਨਾ।
ਇਹ ਹੁਣ ਆਂਦੀ ਹੋਣੀ, ਇਹ ਨਾ ਲੈ ਲੈ। ਲੈ, ਭਾਈ ਨੇ ਤਾਂ ਪਹਿਲੀਆਂ ਚ ਮੇਰੀ ਪਸੰਦ ਦੀ ਕੱਢਤੀ ਕੋਟੀ।
प्योर कश्मीरी कोटी है बीबी जी।
ਕਿੰਨੇ ਦੀ ਹੈ ਭਾਈ?
आप पसंद तो करो।
ਪਸੰਦ ਕਰ ਲਈ, ਤੂੰ ਦੱਸ ਕਿੰਨੇ ਦੀ। ਬੇਬੇ ਵੇਖ, ਸੋਹਣੀ ਆ?
ਹਾਂ, ਸੋਹਣੀ ਆ।
ਸੋਹਣੀ ਆ।
ਆ ਲੂਲਾ ਜਿਹੀਆਂ ਲੱਗੀਆਂ।
आपके लिए लग जाएगी, 2500 रुपए की लग जाएगी।
ਆ ਨੀ ਮੈਂ ਮਰ ਜਾਂ। ਵੇ ਤੂੰ ਲੱਗਦਾ ਤਾਂ ਪੰਜਾਬੀ ਆ ਹੈਂ, ਤੇ ਬਣਿਆ ਫਿਰਦਾ ਰਾਸ਼ਾ ਮਹਿੰਗੀਆਂ ਲਾਉਣ ਮਾਰਾ।
ਐ ਬੋਲੀਦਾ ਹੁੰਦਾ ਬਗਾਨੇ ਬੰਦੇ ਨੂੰ?
ਤੇ ਮੈਂ ਉਹਨੂੰ ਕੀ ਚੁੰਡੀ ਵੱਢਤੀ? ਮੈਂ ਹੀ ਆਖਿਆ ਹੈ ਤਾਂ ਪੰਜਾਬੀ ਲੱਗਦਾ, ਤਾਂ ਮੂੰਹ ਤੋਂ ਵੀ ਪੰਜਾਬੀ ਲੱਗਦਾ ਤੇ ਬੋਲਦਾ ਹਿੰਦੀ ਆ।
ਆ ਤੇ ਹੁਣ ਤੈਨੂੰ ਕੁਛ ਬਾਅਦ ਚ ਬੋਲੇ ਵੀ ਮੈਨੂੰ ਐ ਬੋਲਦੀ ਆ, ਤੇ ਤੂੰ ਜਵਾਬ ਦੇ ਦੇ।
ਇਹ ਨੀ ਕੁਛ ਬੋਲਦੇ ਹੁੰਦੇ ਵਿਚਾਰੇ, ਇਹ ਇੱਜ਼ਤਾਂ ਮਾਨਾਂ ਦੇ ਸੱਚੇ ਹੁੰਦੇ ਨੇ।
ਆਏਂ ਤਾਂ ਚੁੱਪ।
आप बोलो, लेना है तो लो, नहीं तो हम जाएं।
ਭਾਈ, ਸਹੀ ਰੇਟ ਦੱਸ, ਤੂੰ ਤਾਂ ਰੇਟ ਦੱਸ ਕੇ ਡਰਾ ਤਾ, ਸਾਡੀ ਬੇਬੇ ਤਾਂ ਅੱਗੇ ਨਹੀਂ ਲੈ ਕੇ ਦਿੰਦੀ।
चलो आप 20 रुपये कम दे देना।
ਓਏ ਲੈ, 2500 ਚ ਆਂਦਾ, 20 ਕਮ ਦੇ ਦੀਂ। ਬੇਬੇ, ਤੂੰ ਦੱਸ ਦੇ, ਇਹਦਾ ਰੇਟ ਬਣਾ ਲਾ, ਕਿੰਨੇ ਦੇਂਗੀ?
ਮੇਰੇ ਹਿਸਾਬ 'ਚ ਤਾਂ 500 ਦੀ ਹੈ।
ਲੈ।
आपने लेनी नहीं, आपने टाइम खराब करना है, मुझे दो, मैं जाऊँ।
ਲੈ ਦੱਸ ਵੇ, ਤੂੰ ਸਹੀ ਤਾਂ ਲਾ ਲਾ ਭਰਾਵਾ, ਏਡੀ ਮਹਿੰਗੀ 500 ਦੀ ਤਾਂ ਕੋਟੀ ਹੈ, ਤੂੰ 2500 ਲਾਈ ਜਾਂਦਾ ਇਹਦਾ।
500 की कहाँ पर मिलेगी बीबी जी? कश्मीर से आए हैं, वहां से बाहर उठा के ले आए हैं।
ਉਠਾ ਕੇ ਲਿਆਏ, ਉਠਾਉਣ ਦਾ ਹੀ ਮੁੱਲ ਪਾਈ ਚੱਲ ਤੂੰ।
लेनी है तो बोलो, नहीं तो हम जाएं।
ਲੈਣੀ ਆ, ਚੱਜ ਨਾਲ ਤੂੰ ਦੱਸ ਤਾਂ ਸਹੀ ਰੇਟ।
आपको बोला है।
ਇੱਕ ਆ ਲੈ ਲਾਂਗੇ ਬੇਬੇ ਵਾਸਤੇ ਆ ਕਿੰਨੇ ਦੀ ਹੈ?
ਨਹੀਂ, ਬੇਬੇ ਨੇ ਨਹੀਂ ਲੈਣੀ ਜੀ ਤੇ ਆਹ ਵੇਖ।
ਵੇਖ ਤਾਂ ਲੱਗੇ ਤੂੰ ਐਵੇਂ ਖਿੱਚਾ ਧੂਈ ਕਰੀ ਜਾਂਦੀ ਆ ਬੇਬੇ।
ਤੂੰ ਆਪਦੀ ਕੋਟੀ ਪਸੰਦ ਕਰ।
ਆ ਤੂੰ ਅੱਧੂਆਂ ਵੇਖਣ ਤਾਂ ਦਿੰਦੀ ਨਹੀਂ, ਵੇਖ ਤੇਰੇ ਮੇਚ ਦੀ ਆ, ਕਿੱਡੀ ਸੋਹਣੀ।
ਤੇ ਤੂੰ ਆਪਦਾ ਕੋਟੀ ਪਸੰਦ ਕਰ ਤੇ ਤੂੰ ਬੇਬੇ ਨੂੰ ਰਹਿਣ ਦੇ।
ਬੇਬੇ ਨਾ ਲਵੇ, ਨਹੀਂ ਲੈਂਦੀ ਤਾਂ ਫਿਰ।
ਆ ਤੁਸੀਂ ਲੈ ਲਓ। ਚੱਲ ਇਹ ਰਹਿਣ ਦੇ, ਤੂੰ ਕੋਟੀ ਉਹਦਾ ਤੂੰ ਨਿਬੇੜ ਕੰਮ।
ਉਹ ਬਵੇ ਭਰਾਵਾ, ਸਸਤੀ ਲਾ ਲਾ ਵੇ ਕਾਹਨੂੰ ਐਂ ਕਰ।
आप
ਬੇਬੇ, ਆ ਦੋਹਾਂ ਦਾ ਰੇਟ ਪੁੱਛ ਲਾ, ਨੀ ਤੇਰੇ ਵੀ ਸੋਹਣੀ ਲੱਗੂਗੀ।
ਬਸ ਮੈਂ ਤਾਂ ਰੇਟ ਮੰਗਾਤਾ, ਦੋਵਾਂ ਦਾ 1000 ਦੇ ਦੇ।
ਲੈ ਬਾਈ, ਆ ਕਿੰਨੇ ਦੀ ਕੱਲੀ ਕਹਿਣਾ ਤੂੰ?
ये आपने फिर करना ज्यादा बोल रहा है।
ਤਾਂ ਵੀ ਦੱਸ ਤਾਂ ਸਹੀ।
1700 की है।
ਲੈ ਦੱਸ ਨੀ ਬੇਬੇ, ਆ ਕੱਲੀ 1700 ਦੀ।
ਜੇ ਰੱਖਣੀਆਂ, ਜੇ ਤਾਂ ਦੇਣੀਆਂ 1000 ਦੀਆਂ ਤੇ ਰੱਖ ਲਿਆ, ਤੇ ਨਹੀਂ ਉਹਦਾ ਬੰਨ ਚਿਤਲਾ ਪਤਲਾ।
नहीं, आप मुझे दे दो।
ਚੱਲ ਭਰਾਵਾ ਫੜ, ਬੰਨ ਲੈ, ਤੂੰ ਨੀ ਸਾਡੇ ਉਹ ਰੇਂਜ ਤੋਂ ਬਾਹਰ ਆ ਤੂੰ ਤਾਂ।
ਹਾਂ।
ਹਾਏ ਵੇ ਭਾਈ, ਢਿੱਡ ਤਾਂ ਤੂੰ ਪੰਜਾਬੀਆਂ ਵਾਂਗੂ ਵਧਾ ਛੱਡਿਆ।
ਫੇਰ ਬੋਲਦੀ ਐਵੇਂ ਚੱਕਾ ਚੱਪਲੀ।
बीबी जी,
ਤੇ ਫੇਰ ਕੀ ਆ, ਮੈਂ ਢਿੱਡ ਹੀ ਆਖਿਆ ਚਾਚੀ, ਮੈਂ ਉਹਨੂੰ ਕੀ ਆਖਤਾ?
ਬਗਾਨੇ ਬੰਦੇ ਨੂੰ ਐ ਬੋਲੀਦਾ ਹੁੰਦਾ?
ਨਹੀਂ, ਉਹ ਦੇਸੋਂ ਪਰਦੇਸੋਂ ਆਏ ਤੇ ਜਾ ਕੇ ਕੀ ਆਖਣਗੇ?
ਬਗਾਨੇ ਨੂੰ ਮੈਂ ਕੀ ਛੇੜ ਕੇ ਭੱਜ ਗਈ?
ਉਹੀ ਤਾਂ ਆਖਣਗੇ।
सारी दिहाड़ी साइकिल चलाते हैं, पेट कहाँ से निकला हुआ है? ये तो कोट ही मोटा है।
ਫੇਰ ਆਖਣਗੇ, ਉੱਥੇ ਜਾ ਕੇ ਦੱਸਣਗੇ, ਆਖਣਗੇ ਬੀਬੀ ਆਈ ਬੋਲਦੀ ਸੀ।
ਤੇ ਫੇਰ ਕੀ ਹੋ ਗਿਆ?
ਹਾਂ, ਦੱਸਣਗੇ ਲੈ।
ਹੁਣ ਨਹੀਂ ਪਸੰਦ ਬਾਈ?
हमें नहीं जचा रेट में।
ਚੱਲ ਚੱਕ ਉਹਦੇ ਚਿਤਲਾ ਪਤਲਾ ਜਿਹਾ ਤੁਰਦਾ ਲੱਗ।
ਚਾਹ ਪੀਣੀ ਤਾਂ ਬਹਿ ਜਾ ਭਰਾਵਾ।
नहीं, आप कोटी ले लो, फिर चाय पी लेंगे।
ਕੋਟੀ ਤੂੰ ਲਾਉਣਾ ਹੀ ਇੰਨਾ ਰੇਟ ਆ, 1000 ਦੀਆਂ ਦੋ ਦੇ ਜਾ।
ऐसे कैसे दे जा?
ਨਹੀਂ ਨਹੀਂ, ਇਹਦੇ ਨਾਲ ਆਪਣਾ ਰੇਟ ਨਹੀਂ ਬਣਨਾਗਾ।
5-500 ਦੀਆਂ ਲਾ ਲਾ।
ना ना, 500-500 की कहाँ से लगा दो बीबी जी? आप भी सियाने हो, आप जाते हो।
ਤੇ ਅਖਰੋਟ ਲਿਆਉਣਾ?
हाँ, अखरोट भी लाते हैं।
ਅਖਰੋਟ ਦਾ ਕਿੰਨੇ ਦਾ ਪੈਕਟ ਆ?
900 रुपए किलो है।
ਇਹਦੇ ਨਾਲ ਨੀ ਭਾਅ ਬਣਦਾ, ਰਹਿਣ ਦੇ।
900 ਰੁਪਏ ਕਿਲੋ। ਲਾ, ਸਾਡੇ ਤੇ ਇੱਥੇ ਭਾਈ ਆਇਆ ਸੀਗਾ, ਖੁੱਲੇ ਵੇਚਦਾ ਸੀਗਾ, ਤੇ ਉਹ ਤੋਂ ਤਾਂ ਅਸੀਂ 500 ਰੁਪਏ ਦੇ 2 ਕਿਲੋ ਲਏ ਆ।
ये इस अखरोट में तेल बहुत होता है, वो नकली होता है, कालीगिरी होती है।
ਹਾਂ, ਤੇਰਾ ਹੀ ਅਸਲੀ ਆ ਸਮਾਨ, ਦੂਜਿਆਂ ਦਾ ਤਾਂ ਨਕਲੀ ਆ।
आप
ਇਹ ਪਹਿਲੀ ਵਾਰ ਆਇਆ ਕਰਕੇ ਆ।
ਹਾਂ, ਇਹਨੇ
ਹਾਂ,
पहली बार नहीं आया, हम बहुत टाइम के आते हैं।
ਬਹੁਤ ਟਾਈਮ ਕੇ ਕੇ ਫਿਰ ਬਹਾਨਾ ਲੀੜੇ ਨਾ ਦੇ ਜਾਂਦੇ।
ਲੈ ਜਾਣੇ ਆ, ਮੈਨੂੰ ਮਸਾਂ ਮੇਰੀ ਸੱਸ ਕੋਟੀ ਲੈ ਕੇ ਦੇਣ ਲੱਗੀ ਸੀ, ਤੂੰ ਰੇਟ ਹੀ ਨਹੀਂ ਮੁਕਾਉਂਦਾ, ਚੱਕ ਨਾ ਚੱਕ ਨੂੰ ਕੀ ਕਰਦਾ।
मैं तो मका रहा हूँ, आप बोलो।
ਨਹੀਂ ਨਹੀਂ, ਤੂੰ ਉਹਦਾ ਬੰਨ ਚਿਤਲਾ ਪਤਲਾ।
आप तो कहाँ 2500 की है, कहाँ 500 रुपए की लगा रहे हो, 2000 रुपए का कहाँ।
ਚੱਲ।
ਮਰ ਜਾਣੇ ਨੇ ਭਾਅ ਹੀ ਨਹੀਂ ਬਣਾਇਆ, ਮੈਂ ਤਾਂ ਆਖਿਆ ਸੀ ਚੱਲ ਕੋਟੀ ਜੁੜ ਜੂਗੀ ਮੈਨੂੰ।
आप रेट बनाते ही नहीं हो ना।
ਨਹੀਂ, ਜਿਹੜੀਆਂ ਤਾਂ ਹੁੰਦੀਆਂ ਨਾ ਗੰਦੀਆਂ ਪਿੱਲੀਆਂ, ਨਹੀਂ ਪਾਉਣ ਵਾਲੀਆਂ ਹੁੰਦੀਆਂ, ਉਹ ਤਾਂ ਆਖਣਗੇ ਲੈ ਲਓ, ਤੇ ਜਿਹੜੀਆਂ ਮੂੰਹ ਮੱਥੇ ਲੱਗਦੀਆਂ ਤੇ ਉੱਥੇ ਜਾ ਖੜਦੇ 2000 ਤੇ।
ਬੇਬੇ ਚੁੱਪ ਕਰ, ਤੇਰਾ ਪਹਿਲਾਂ ਹੀ ਨਹੀਂ ਸੀ ਇਰਾਦਾ, ਤੂੰ ਉਦੋਂ 2500 ਤੋਂ ਜਮਾਂ ਹੀ ਥੱਲੇ ਡਿੱਗ ਪਈ ਆ।
ਤੇਰੀਆਂ ਤੋਂ ਵੱਧ ਆਉਂਦੀਆਂ ਹੀ ਨਹੀਂ। ਆ ਚਾਚੀ ਨੂੰ ਪੁੱਛ ਲੈ।
ਤੇਰਾ ਵੀ ਲੈ ਕੇ ਦੇਣ ਦਾ ਇਰਾਦਾ ਹੀ ਨਹੀਂਗਾ ਕੋਟੀ।
ਤੇ ਹੁਣ 2000 ਦੇ ਦੇ ਫਿਰ ਤੇ ਫੜ ਲੈ।
ਇਹ ਉਦੋਂ ਮਰ ਜਾਣਾ, 2500 ਤੋਂ ਘਟਦਾ ਹੀ ਨਹੀਂਗਾ। ਲੈ ਜਾਣਾ ਕੋਈ ਹੋਰ ਕਿਸੇ ਚੋਂ ਕੱਢ ਲਈ, ਮੈਨੂੰ ਕੋਟੀ ਜੁੜ ਜਾਣ ਦਿੰਦਾ ਇੱਕ।
ਵੇਖ ਵੇਖ ਕਿਵੇਂ ਬੋਲਦੀ ਵੇਖ ਉਹਨਾਂ ਬਗਾਨੇ ਬੰਦਿਆਂ ਨੂੰ।
आप रेट बोलो ना, सही सही बोलो।
ਇਹ ਕੰਟਰੋਲ ਹੀ ਨਹੀਂ ਕਰਦੀ ਜੀਭ ਤੇ।
ਨਹੀਂ ਵੀ ਮੈਂ ਤਾਂ ਹੁਣ ਆਖੇ ਲੈ ਲੈ ਹਨਾ।
ਚਾਚੀ ਤਾਂ ਮੈਨੂੰ ਐਂ ਟੋਕੀ ਜਾਂਦੀ, ਮੈਂ ਬਗਾਨੇ ਬੰਦੇ ਦੀ ਕੀ ਚੁੰਡੀ ਵੱਢ ਕੇ ਭੱਜ ਲਈ ਆ?
ਹੋਰ ਐਂ ਬੋਲੀ ਜਾਂਦਾ ਉੱਥੇ ਜਾ ਕੇ ਕਿੰਨੇ ਕੋਲੇ ਗੱਲ ਕਰਨਗੇ ਇਹ।
ਇਹ ਨਹੀਂ ਕਰਦੇ ਹੁੰਦੇ, ਆਪਣੇ ਪੰਜਾਬੀਆਂ ਵਰਗੇ ਨਹੀਂ ਹੁੰਦੇ ਇਹ।
ਹਾਂ, ਤੇ ਤੈਨੂੰ ਕੀ ਲੱਗਦਾ ਪੰਜਾਬੀ ਆ?
ਹੁਣ ਬੰਨ ਲਾ ਜਾਂ ਤੁਰਦਾ ਲੱਗ ਇੱਥੋਂ।
जा रहे हैं, जा रहे हैं।
ਆਪਦੇ ਲੀੜੇ ਜੇ ਤਾਂ ਬੰਨ ਲਾ।
ਤੇ ਛੱਡ ਕੇ ਜਾਣੇ ਹੋਣਗੇ ਸਾਰੇ।
ਉਹ ਮੁੰਡਾ ਖਣੀ ਕਰ।
ਦਿੱਤੀਆਂ ਤਾਂ ਨਹੀਂ ਕੋਟੀਆਂ, ਸਾਡੇ ਤੇ ਲੜਾਈ ਪਾਤੀ ਆ।
आप रेट ही नहीं बनाते हो।
ਤੂੰ ਲੈ ਕੇ ਨਹੀਂ ਦੇਣੀਆਂ ਸੀ, ਕਾਹਦੀਆਂ ਮੈਨੂੰ ਲੈਣ ਦੇਣੀਆਂ ਸੀ ਕੋਟੀਆਂ? ਆ ਲੈ ਵੀ ਫੜ, ਆ ਵੀ ਆਪਦੀ ਲੈ ਲਾ ਗੰਢ ਦੀ।
ਲੈ ਕਿਉਂ ਨਹੀਂ ਦਿੰਦੇ?
लेके ही जाऊंगा, छोड़ के नहीं जा।
ਤੇ ਆਹ ਕਿਵੇਂ ਲਾਏ ਆ ਅਖਰੋਟ?
आपने लेने ही नहीं गए, क्यों टाइम खराब करते हो?
ਦੱਸ ਦੇ ਕਿਵੇਂ ਲਾਏ ਆ?
900 रुपये किलो।
ਦਫਾ ਹੋ, ਇਹ ਉਦੋਂ ਨਾ ਲੈ ਜਾਣਾ, ਪਿਓ ਦਾ ਇਹ ਬਣਿਆ ਪਿਆ, ਪਿਓ ਦਾ ਪਿਓ ਮੰਗੀ ਜਾਂਦਾ।
ਜਦੋਂ ਹੈਗਾ ਪਿਓ ਤਾਂ ਪਿਓ ਦਾ ਹੀ ਬਣਨਾ ਸੀ। ਤੇ ਕੋਟੀ ਦਾ ਮੁੱਲ ਉਹਨੇ ਨਹੀਂ ਕੀਤਾ, ਲੜਾਈ ਤੂੰ ਘਰੇ ਪਾਈ ਫਿਰਦੀ।
ਤੂੰ ਕਿਹੜਾ ਬੇਬੇ ਲੈ ਕੇ ਦੇਣੀ ਸੀਗੀ?
ਤੇ ਲੈ ਕੇ ਦੇਣੀ ਆ ਉਹਨੂੰ ਆਖਦੇ ਦੇ ਲੈ ਥੱਲੇ ਦੇ।
ਤੂੰ ਵੀ ਹੁਣ ਜਮਾਂ ਹੀ ਥੱਲੇ ਤੂੰ ਡਿੱਗ ਪਈ ਆ। ਐਡੀ ਸੋਹਣੀ ਕੋਟੀ ਮੈਨੂੰ ਪਸੰਦ ਆ ਗਈ ਸੀ ਵਧੀਆ।
ਕੋਈ ਨਹੀਂ, ਤੇ ਮੈਂ ਸ਼ਹਿਰ ਨੇੜੇ ਹੀ ਆ, ਲੈ ਆਵਾਂਗੇ।
ਫਿਰ ਤੂੰ ਕਹਿ ਇਹਨੂੰ ਦੇ ਕੋਈ ਪੈਸੇ।
ਹਾਂ, ਪੈਸੇ ਦੇ ਦੀ ਹੁਣ ਤੂੰ ਇਹਨੂੰ।
ਤੇ ਪੈਸੇ ਤੂੰ ਲੈ ਜਾ
आपने नहीं लेनी, जाए हम।
ਜਾ ਦਫਾ ਹੋ,
ਤੇ ਲਿਆ ਦੇ ਕੋਟੀ।
ठीक है।
ਤੂੰ ਉਦੋਂ ਨੀ ਰੇਟ ਬਣਾਇਆ।
तभी आप 500 में कैसे दे दी?
ਚੱਲ ਭੱਜ ਜਾ, ਉੜਦਾ ਲੱਗ, ਚਾਹ ਵੀ ਨੀ ਇਸ ਤਾਂ ਪਿਉਣੀ।
ਅਸੀਂ भी।
ਭਾਈ ਉਦੋਂ ਅੱਕਰ ਆ ਲੈ। ਹੁਣ ਚਾਹ ਬਣਾ ਲਿਆ ਘੁੱਟ, ਬਥੇਰਾ ਸਿਰ ਖਪਾਈ ਕਰਦੀ।
ਸਿਰ ਖਪਾਈ ਕੀਤੀ ਐ, ਲੈ ਕੇ ਤਾਂ ਦਿੱਤਾ ਨੀ ਕੁਛ, ਮੈਂ ਨੀ ਬਣਾਉਂਦੀ ਚਾਹ।
ਤੇ ਲੈ ਲੈਂਦੀ, ਲੈ ਲੈਂਦੀ।
ਲੈ ਲੈਂਦੀ, ਲੈ ਲੈਂਦੀ, ਥੋੜਾ ਬਹੁਤਾ ਤੂੰ ਵੱਧਦੀ, ਥੋੜਾ ਬਹੁਤਾ ਉਹ ਘਟ ਜਾਂਦਾ।
ਤੇ ਉਹਦਾ ਭੋਰਾ ਵੀ ਨਹੀਂ ਘਟਿਆ ਕਿ ਮੈਂ ਕੀ ਕਰਾਂ?
ਤੇ ਤੂੰ ਕਿਹੜਾ ਭੋਰਾ ਵਧੀ ਆ? ਤੂੰ ਉਦੋਂ 500 ਤੇ ਖੜੀ ਸੀਗੀ।
ਤੇ ਚਾਹ ਲਿਆ ਬਣਾ ਕੇ।
ਮੈਥੋਂ ਨੀ ਬਣਦੀ ਗੀ, ਆਪ ਤਾਂ ਕੋਟੀ ਵੀ ਨੀ ਲੈ ਕੇ ਦਿੰਦੀ ਗੀ।
ਤੇ ਕੋਟੀ ਉਹਨੂੰ ਭਾਈ ਸੱਦ ਲਿਆ ਸੀਗਾ, ਲੈ ਲੈਂਦੀ।
ਲੈ ਲੈਂਦੀ, ਜਦੋਂ ਤੂੰ ਥੋੜਾ ਜਿਹਾ ਵੱਧ ਜਾਂਦੀ ਤਾਂ ਆਪੇ ਹੀ ਕੰਮ ਨਿਬੜ ਚੱਲਿਆ ਸੀਗਾ, ਤੂੰ ਤਾਂ ਜਮਾਂ ਥੱਲੇ ਡਿੱਗ ਪਈ।
ਤੇ ਹੈ ਹੀ ਉਹਨੇ ਦੀਆਂ ਤੇ ਤੂੰ ਦੱਸ ਦੇ ਭੈਣੇ।
ਤੇ ਹੁਣ ਚਾਹ ਤਾਂ ਫਿਰ ਬਣਾ ਕੇ ਦੇਣੀ ਪੈਣੀ ਆ।
ਨਹੀਂ ਤੇ ਕੋਟੀਆਂ ਵੀ ਦੱਸ ਦੇ।
ਤੂੰ ਬਣਾ ਦੇ, ਬਾਹਲਾ ਤਰਸ ਆਉਂਦਾ ਤੇ ਤੈਨੂੰ।
ਕੋਈ ਨਹੀਂ, ਫਿਰ ਪੈਸੇ ਲੈ ਲੈਨੇ ਆ, ਸ਼ਹਿਰੋਂ ਲੈ ਆ।
ਪਹਿਲਾਂ ਪੈਸੇ ਲੈ, ਮੈਂ ਤਾਂ ਫੇਰ ਬਣਾਉਂ ਚਾਹ। ਫੇਰ ਇਹਨੇ ਲੈ ਕੇ ਨੀ ਦੇਣੀ, ਇਹ ਸਾਰ ਦੂਗੀ।
ਕੋਈ ਨੀ, ਮੈਂ ਪੈਸੇ ਪੈਸੇ ਮੈਂ ਲੈ ਲੈਣੀ, ਤੂੰ ਮੇਰੇ ਨਾਲ ਚੱਲ, ਮੈਂ ਹੁਣੇ ਤੈਨੂੰ ਦਵਾ ਲਿਆਉਣੀ ਕੋਟੀ।
ਅੱਗੋਂ ਕਹੂਗੀ ਨਾ ਉਹਨੂੰ ਭੀੜ ਉਹ ਖੁੱਲੀਆਂ ਕਰ ਲੈ ਛੋਟੀਆਂ ਜਿਹੜੀਆਂ ਪਈਆਂ।
ਉਹ ਤਾਂ ਨਹੀਂ ਹੋਣੀਆਂ, ਉਹ ਤਾਂ ਨਹੀਂ ਹੋਣੀਆਂ, ਉਹ ਹੋਣੀਆਂ ਨਹੀਂ ਗੀਆਂ ਉਹ।
ਤੇ ਹੁਣ ਉਹ ਸਿੱਟਣੀਆਂ ਨਹੀਂ, ਉਹ ਸਿੱਟਣੀਆਂ ਹੁਣ ਘਰੇ ਪਾਉਣ ਵਾਸਤੇ ਤਾਂ ਹੈਗੀਆਂ ਹੀ ਆ। ਹਾਂ,
ਉਹਨਾਂ ਦੇ ਵਿੱਚ ਕਿਹੜਾ ਕੋਈ ਉਹ ਵੀ ਕਮੀਜ਼ ਆ ਵੀ ਜਿਹੜਾ ਸਿਉਣਾ ਢੇੜ ਲੂ।
ਬਾਜ਼ਾਰੂ ਵਾਲੀਆਂ ਹੋ ਜਾਂਦੀਆਂ ਖੁੱਲੀਆਂ।
ਨਹੀਂ ਹੁੰਦੀਆਂ ਗੀਆਂ।
ਤੂੰ ਉਦੋਂ ਮੇਰੀ ਉਹਦੇ ਕੋਲੇ ਹੀ ਬੇਇੱਜ਼ਤੀ ਕਰੀ ਜਾਂਦੀ ਸੀ ਬਗਾਨੇ ਬੰਦੇ ਨੂੰ, ਮੈਂ ਉਹਦੇ ਕੀ ਚੁੰਡੀ ਵੱਢੀ ਸੀ? ਮੈਂ ਉਹਨੂੰ ਐਂ ਕਿਹਾ।
ਤੇ ਬਗਾਨੇ ਬੰਦੇ ਨੂੰ ਹੋਰ ਤੇਰਾ ਢਿੱਡ ਵੱਡਾ ਫਲਾਨਾ ਹੋ ਗਿਆ, ਢਿਮਕਾ ਹੋ ਗਿਆ।
ਉੱਥੇ ਕੀ ਜਾ ਕੇ ਬੋਲਣਗੇ ਅਗਲੇ?
ਉਹ ਨਹੀਂ ਬੋਲਦੇ ਹੁੰਦੇ ਗੇ ਇੱਥੋਂ ਵਰਗਿਆਂ।
ਬੋਲਦੇ ਕਿਉਂ ਨਹੀਂ ਹੁੰਦੇ ਗੇ?
ਆਪਦੇ ਦਿਨ ਹੁਸ਼ਿਆਰ ਬਣਦੀ ਆ ਭਾਈ ਵੀ ਦੇ ਜੂਗਾ ਭਾਈ ਕੋਟੀ, ਐਂ ਦੇ ਕੇ ਜਾਂਦੇ ਉਹ।
ਨੂੰ ਤਾਂ ਮੈਂ ਉਹਨੂੰ ਵੇਖਾਂ ਤਾਰੀਫ ਕਰੀ ਜਾਂਦੀ ਸੀ ਉਹਦੀ, ਮੈਂ ਤਾਂ ਬੇਇੱਜ਼ਤੀ ਕਰਦੀ ਸੀ ਢਿੱਡ ਵੱਡਾ ਕਹਿ ਕਹਿ ਕੇ।
ਨਹੀਂ, ਤੂੰ ਉਹਨੇ ਬੇਇੱਜ਼ਤੀ ਸਮਝੀ? ਉਹ ਆਂਹਦਾ ਮੈਂ ਤਾਂ ਰੋਟੀਆਂ ਖਾਨਾ, ਅਖਰੋਟ ਖਾਨਾ, ਢਿੱਡ ਵਧ ਗਿਆ।
ਹਾਂ, ਤੇ ਫਿਰ ਤੂੰ ਆਹਨੀ ਹੁਸ਼ਿਆਰ ਬਣਦੀ ਆ, ਹੁਸ਼ਿਆਰ ਤਾਂ ਮੈਂ ਤਾਂ ਬਣਾਂ ਨਾ ਜੇ ਮੈਂ ਉਹਨੂੰ ਹੋਰ ਤਰੀਕੇ ਨਾਲ ਗੱਲਾਂ ਕਰਦੀ ਹੋਵਾਂ।
ਨਹੀਂ, ਹੁਸ਼ਿਆਰੀ ਤਾਂ ਤਾਂ ਸੀ ਨਾ ਵੀ ਭਾਈ ਦਾ ਢਿੱਡ ਢੁੱਡ ਪਰਖ ਤੇ ਆਖੂਗਾ ਚੱਲ ਲੈ ਲਓ ਤੁਸੀਂ।
ਮੈਂ ਤਾਂ ਕੋਈ ਨਹੀਂ, ਮੈਂ ਤਾਂ ਸਰਸਰੀ ਗੱਲ ਕਰਦਿਆਂ ਤੈਨੂੰ ਤਾਂ ਉਹ ਵੀ ਜਾਣ ਕੇ ਤੂੰ ਤਾਂ ਵਧਾ ਵਧਾ ਕਰਦੀ ਹੁੰਦੀ ਆ ਵੀ ਐਸ ਮਾਰੀ ਨੇ ਆਖਿਆ ਹੋਣਾ।
ਮੈਂ ਤਾਂ ਨਹੀਂ ਵਧਾ ਕੇ ਗੱਲ ਕਰਦੀ, ਮੈਂ ਤਾਂ ਐਵੇਂ ਤੂੰ ਮਸ਼ਕਰੀਆਂ ਹੁਣ ਕਾਸ ਤੋਂ ਕਰਦੀ ਸੀ ਭਾਈ ਨੂੰ।
ਹੁਣ ਤਾਂ ਮੈਂ ਵੇਖਾਂ ਉਹਨੂੰ ਸਾਲੀ ਬਣਾਈ ਬੈਠੀ।
ਭੈਣੇ ਤੂੰ ਸਾਰੀਆਂ ਛੱਡ, ਰੁਪਈਆ ਲੈ ਜਾ 1000 ਤੇ ਇਹਨੂੰ ਲੈ ਜਾ ਨਾਲ।
ਲਿਜਾਨੇ ਆ, ਹੁਣ ਚਾਹ ਤਾਂ ਬਣਾ ਲਵੇ।
ਆ ਕੇ ਪੀਵਾਂਗੇ ਚਾਹ ਵੀ, ਮੈਨੂੰ ਤਾਂ ਪਹਿਲਾਂ ਕੋਟੀ ਦਵਾ ਕੇ ਲਿਆ।
ਉਹ ਸੇਵਨ ਵਾਲੇ ਤੇ ਆ ਫਰੀਦਕੋਟ ਵੀ ਜਿਹੜਾ ਦੂਜਾ ਸੇਵਨ ਵਾਲੇ ਤੋਂ।
ਪੈਸੇ ਦੇ ਬੇਬੇ ਪਹਿਲਾਂ, ਪਹਿਲਾਂ ਪੈਸੇ ਫੜ ਕੇ ਰੱਖ ਬੇਬੇ ਤੋਂ।
ਮੇਰੀ ਕੋਟੀ ਆਵੇ ਚਾਹੇ ਨਾ ਆਵੇ ਤੇ ਇਹਨੂੰ ਲਿਆ ਦੇ।
ਚੱਲ ਜਾ।
ਕਿੰਨੇ ਆ ਪਹਿਲਾਂ ਗਿਣ।
ਕੋਟੀ ਤਾਂ ਵੱਧ ਹੀ ਆ।
ਕੋਈ ਨਹੀਂ, 200 ਘੱਟ ਆ।
ਕੋਈ ਨਹੀਂ, ਵਾਧੂ ਆ।
ਕੋਈ ਨਹੀਂ, ਥੋੜਾ ਘਣਾ ਉਧਾਰ ਕਰ ਆਵਾਂਗੇ।
ਦੇ ਦੇ।
ਕੋਟੀ ਵਾਸਤੇ ਪੈਸੇ ਵਾਧੂ ਆ ਤੇ ਕੋਟੀ ਆ ਜੂਗੀ, ਜੇ ਕੋਈ ਥੋੜੇ ਘਣੇ ਪੈਂਦੇ ਹੋਏ ਤਾਂ ਉੱਥੇ ਉਧਾਰ ਕਰ ਦੂਗੀ। ਮੇਰਾ ਨਾਂ ਲੈ ਦੀ ਆ, ਬਾਬੇ ਨੇ ਘੱਲਿਆ।
ਸ਼ਹਿਰਾਂ 'ਚ ਤਾਂ ਨਾਂ ਚੱਲਦਾ ਤੇ ਕੋਟੀ ਲੈ ਕੇ ਨਹੀਂ ਦਿੰਦੀ ਮੈਨੂੰ।
ਆਵੇ ਹੁਣ ਪੈਸੇ ਦੇਤੇ ਆ, 200 ਬਣੇ, 400 ਬਣੇ, ਤੇ ਉੱਥੇ ਉਧਾਰ ਕਰੇ, ਚੰਗਾ ਲਿਖਾਈ।
ਉੱਥੇ ਫਿਰ ਸਾਰੇ ਸ਼ਹਿਰ 'ਚ ਹੁਣ ਮਿੱਤਰਾਂ ਦਾ ਨਾਂ ਚੱਲਦਾ ਹੀ ਰਹਿੰਦਾ।
ਲੈ ਆਵਾਂ, ਮੈਂ ਤਾਂ ਹੋਰ ਹੀ ਰੁਲੀ ਫਿਰਦੀ ਆਂ ਤੇ।
ਜਾ ਲਿਆ ਫਿਰ।
ਫਿਰ ਪਿੰਡ ਵਾਲੀ ਤੋਂ ਵੇਖ ਆਉਣੀਆਂ ਹਨਾ।
ਹਾਂ, ਪਿੰਡ ਵਾਲੀ ਤੋਂ ਚੱਲ ਵੜਦੇ।
ਚੱਲ ਮੈਂ ਲੈ ਕੇ ਆਉਣੀ ਚੁੰਨੀ।
ਚੱਲ ਜਾ।
ਆ ਮੇਰਾ ਸ਼ਾਲ ਇੱਥੇ ਰੱਖ ਲੈ।
ਰੱਖ ਦੇ। ਜਿਹੜਾ ਹੈਗਾ ਇਹ ਵੀ ਲਪੇਟ ਦੇ। ਮੁੜ ਕੇ ਆਖ
ਇਹਨੂੰ ਤਾਂ ਹੁਣ ਨਾ ਜਾ ਕੇ ਵੇਖ, ਕੋਟੀਆਂ ਕੋਈ 15-20 ਪਈਆਂ, ਇਹ ਤਾਂ ਪਸੰਦ ਹੀ ਨਹੀਂ ਕੁਛ ਆਉਂਦਾ ਗਾ।
ਪਸੰਦ ਕਾਹਦਾ ਆਉਣਾ? ਬਾਹਲੇ ਨੂੰ ਵੇਖ ਕੇ ਪਸੰਦ ਨਹੀਂ ਆਉਂਦਾ।
ਹਾਂ, ਜੇ ਹੁਣ ਇੱਕ ਅੱਧੀ ਹੋਵੇ ਤੈਨੂੰ ਪਤਾ ਲੱਗੇ।
ਦੁਕਾਨ ਤੇ ਜਾ ਵੜ ਕੇ ਫਿਰ ਕਿਹੜਾ ਤੇ ਪਸੰਦ ਆ ਜਾਣੀ ਆ।
ਇੱਕ ਉਹ ਲੈ ਜੀ ਜਿਹੜਾ ਉੱਚਾ ਜਿਹਾ ਸਵੈਟਰ ਜਿਹਾ।
ਅੱਛਾ।
ਕੀ ਉਹਨੂੰ ਆਂਹਦੇ ਆ?
ਬਲੌਜ।
ਆਹੋ, ਉਹ ਲੈ ਜੀ। ਬਸ ਦੋਨਾਂ ਚੀਜ਼ਾਂ ਦਵਾ ਲੈ।
ਚੰਗਾ।
ਚੱਲ ਫਿਰ ਪਿੰਡ ਵਾਲੀ ਤੋਂ ਵੇਖੇਗੀ ਉਹਨੇ।
ਹੁਣ ਚਾਹ ਤਾਂ ਛੱਡਤਾ ਖੈਰ।
ਚਾਹ ਆ ਕੇ ਪੀ ਲਾਂਗੇ ਬੇਬੇ, ਉਹ ਦੁੱਧ ਖੱਟਾ ਹੋ ਗਿਆ।
ਤੜਕੇ ਦੀ ਆਈ।
ਖੱਟਾ ਹੋ ਗਿਆ ਸੀਗਾ ਤਾਂ ਨਹੀਂ ਮੈਂ ਬਣਾਈ ਗੀ ਚਾਹ, ਮੈਂ ਹੁਣ ਦੇਖ ਕੇ ਆਈ ਹਾਂ, ਉਹਦਾ ਮੈਂ ਦਹੀਂ ਬਣਾ ਲਿਆ।
ਮੈਂ ਤੈਨੂੰ ਦੱਸਾਂ ਪੁੱਤ ਗੱਲ।
ਹਾਂ।
ਦੁੱਧ ਨਹੀਂ ਖੱਟਾ ਹੋਇਆ, ਇਹ ਮਨ ਖੱਟਾ ਹੋਇਆ।
ਬੇਬੇ ਨਹੀਂ ਮਨ ਖੱਟਾ ਹੋਇਆ, ਤੂੰ ਤਾਂ ਹੀ ਕਰਦੀ
ਹੁਣ ਇਹ ਕੋਟੀ ਪਾਊਗੀ ਤੇ ਚਾਹ ਪਾਣੀ ਬਣੂ ਤੇ ਨਹੀਂ ਨਹੀਂ।
ਚਾਚੀ ਨਹੀਂ,
ਤਾਂ ਹੁਣੇ ਦਵਾ ਲਿਆਉਨੇ ਆ। ਇਹ ਤੜਕੇ ਦੀ ਨਹਾਤੀ ਆ ਕੇਸੀ।
ਇਹਨੂੰ ਹੁਣ ਚਾਹ ਚਾਹੀਦੀ ਸੀਗੀ।
ਚਾਹ ਤਾਂ ਮੈਂ ਬਣਾ ਦਿੰਨੀ।
ਨਾ ਕੋਟੀ ਚਾਹੀਦੀ ਹੈ।
ਚਾਹ ਮੈਂ ਉਹ ਗੁਆਂਢੀਆਂ ਦੇ ਮੁੰਡੇ ਨੂੰ ਫੋਨ ਕਰਤਾ, ਉਹ ਦੁੱਧ ਲੈ ਕੇ ਆਉਂਦਾ। ਦੁੱਧ ਮੈਂ 2 ਕਿਲੋ ਮੰਗਾ ਲਿਆ ਫੋਨ ਤੇ।
ਚੱਲ ਦਵਾ ਲਿਆ ਹੁਣ ਇਹਨੂੰ ਤਾਂ ਦਵਾ ਕੋਟੀ।
ਚੱਲ ਕੋਈ ਨੀ, ਫਿਰ ਮੈਂ ਜਾਨੀ ਕੋਟੀ ਦਵਾ ਲਿਆਉਣੀ।
ਦੁੱਧ ਮੈਂ ਮੰਗਾ ਲਿਆ ਉੱਥੋਂ, ਦੁੱਧ ਲੈ ਕੇ ਆਉਂਦਾ, ਫਿਰ ਮੈਂ ਉਹ ਬਣਾ ਦਿੰਨੀ ਆ ਚਾਹ। ਤਾਂ ਹੀ ਤਾਂ ਮੈਂ ਅਸਨੇ ਪਸਨੇ ਕਰੀ ਜਾਂਦੀ ਹੁੰਨੀ ਆ, ਤਾਂ ਅੱਗੇ ਤੁਹਾਨੂੰ ਪਤਾ ਹੀ ਆ ਮੈਂ ਮਿੰਟ ਮਾਰਦੀ ਹੁੰਨੀ ਚਾਹ ਬਣਾਉਣ ਲੱਗੀ।
ਅੱਜ ਤਾਂ ਨਾ ਬਣਦੀ, ਅੱਜ ਲਈ ਨੀ ਕੋਟੀ। ਜੇ ਕੋਟੀ ਲੈ ਲੈਣੀ ਹੁਣ ਪਾ ਕੇ ਚਾਹ ਚੂ ਬਣ ਜਾਣੀ।
ਫਿਰ ਤੂੰ ਵੀ ਇੱਕ ਲੱਤ ਤੇ ਗਈ ਵੀ ਚੱਲ 150 ਤੂੰ ਵੱਧ ਜਾਂਦੀ, ਕੁਛ ਉਹ ਵੱਧ ਜਾਂਦਾ।
ਨਹੀਂ ਭੈਣੇ, ਐਵੇਂ। ਮੇਰੀ ਗੱਲ ਸੁਣ, ਪੈਸਾ ਬਣਨਾ ਬਹੁਤ ਔਖਾ ਹੈ।
ਹਾਂ,
ਬੜੀ ਮਿਹਨਤ ਕਰਨੀ ਪੈਂਦੀ ਹੈ। ਤੇ ਉਹਨੂੰ ਹਜ਼ਾਰ ਤੇ ਉਹਨੂੰ ਐ ਕਿਵੇਂ 1000 ਰੁਪਏ ਦਾ ਮੈਂ ਫੜਾ ਦਿੰਦੀ ਇੱਕ ਕੋਟੀ ਦਾ।
ਕਰਨੀ ਤਾਂ ਪੈਂਦੀ ਆ ਫਿਰ ਹੁਣ ਦੂਜਾ ਤੂੰ। ਹਾਂ,
ਕੋਟੀ ਹੁਣ ਇੰਨੇ ਪੈਸੇ ਮੈਂ ਨਹੀਂ ਲਾ ਸਕਦੀ।
ਤੇ ਹੁਣ ਵੀ 1000 ਰੁਪਈਆ ਦਿੱਤਾ ਹੀ ਆ।
ਤੇ 1000 ਦਿੱਤੇ ਦੋ ਆ ਜਾਣੀਆਂ। ਇੱਕ ਉਹ ਜਿਹੜਾ ਪਾਉਂਦੀਆਂ ਉੱਚਾ ਜਿਹਾ ਸਵਾਟਰ ਜਿਹਾ ਉਹ ਲਈ ਦੀ।
ਉਹ ਸਵੈਟਰ ਸੂਟਰ ਦਾ ਨੀ ਮੈਨੂੰ ਪਤਾ, ਤੇ ਇਹ ਤਾਂ ਹਜੇ ਮੈਂ ਜਾਨੀ ਆ ਦੁਕਾਨ ਤੇ, ਪਸੰਦ ਕਰੂਗੀ ਉਹ ਭਾਵੇਂ 1500 ਦੀ ਆਵੇ।
ਚੱਲ ਵੇਖੀ ਜਾਊਗੀ, 1500 ਦੀ ਆਊ ਤੇ 1500
ਹਾਂ,
ਉੱਥੇ 1500 ਵੀ ਲਾ ਦੂਗੀ ਜਿੱਥੇ ਇਹਦਾ ਮਨ ਕਰੂਗਾ।
ਦੀ ਸੀ।
ਜਿੱਥੇ ਇਹਨੂੰ ਨੀ ਨਾ ਜੱਚੀ ਭਾ, ਉੱਥੇ ਨੀ ਲਾਉਣੀ ਇਹਨੇ, ਉੱਥੇ ਤਾਂ ਪੰਜੀ।
ਮੈਨੂੰ ਤਾਂ ਨਹੀਂ ਭਾਈ ਜੱਜ ਦਾ ਪੈਸਾ ਬਣਾਉਣਾ ਬਹੁਤ ਔਖਾ। ਲੋੜਾ ਪੈ ਗਿਆ 2500 ਦੀ ਇੱਕ ਕੋਟੀ।
ਤੇ ਉਹ ਵੀ ਵੇਖ ਪਾਓ, ਉਹ ਕਿੰਨੇ ਮੁੱਲ ਦੀ ਆ।
ਮੁੱਲ ਮਾਲ ਦਾ ਮੈਨੂੰ ਨਹੀਂ ਪਤਾ, ਮੈਥੋਂ ਨਹੀਂ ਪੈਸੇ ਲੱਗਦੇ ਇੰਨੇ।
ਹਾਂ, ਉਹ ਸਾਰੀ ਦਿਹਾੜੀ ਉਹ ਠੰਡ 'ਚ ਕੰਮ ਕਰਦੀ ਆ।
ਇਹ ਪਤਾ ਚਾਚੀ ਕੀ ਕਰਦੀ ਆ? ਇਹਨੇ ਲੈ ਵੀ ਦੇਣੀ ਹੁੰਦੀ ਆ ਆਪਦੀ ਮਰਜ਼ੀ ਨਾਲ ਮਹਿੰਗੀ ਚੀਜ਼ ਲੈ ਕੇ, ਆਪਦੀ ਜਦੋਂ ਦਿਲ ਕਰੂ ਉਦੋਂ ਭਾਵੇਂ ਨਾ 4000 ਦੀ ਕਿਉਂ ਨਹੀਂ ਆਉਂਦੀ ਚੀਜ਼ ਲੈ ਦਿੰਦੀ ਐ। ਨਹੀਂ ਮੈਂ ਆਂਦੀ ਮੈਨੂੰ ਲੈ ਕੇ ਨਹੀਂ ਦਿੰਦੀ, ਤੇ ਜਿਹੜੀ ਚੀਜ਼ ਮੈਂ ਆਖਾਂ ਉਹ ਨਹੀਂ ਲੈ ਕੇ ਦੇਣੀ।
ਨਹੀਂ
ਇਉਂ ਕਰਿਆ ਕਰ, ਗਰਮੀਆਂ 'ਚ ਲੈ ਕੇ ਰੱਖ।
ਕੀ ਲੈਣਾ?
ਹਾਂ, ਹੁਣ ਮੈਂ ਜਾਨੀ, ਚੱਲ ਉੱਠ ਖੜ ਫਿਰ ਚੱਲ ਗਏ।
ਚੱਲਦੇ ਆ।
ਹੋਰ
ਉਹ ਦੁੱਧ ਲੈਣ ਘੱਲਿਆ ਮੈਂ ਗਵਾਂਢੀਆਂ ਦੇ ਮੁੰਡੇ ਨੂੰ, ਉਹਨੂੰ ਆ ਜਾਂਦੇ, ਮੈਂ ਚਾਹ ਕਰਕੇ ਦੇ ਹੀ ਜਾਵਾਂ, ਫੇਰ ਕਹੂਗੀ ਜਾਣ ਕੇ ਨਹੀਂ ਬਣਾ ਕੇ ਦਿੱਤੀ। ਉਹ ਦੁੱਧ ਲੈ ਕੇ ਆਉਂਦਾ।
ਉਹ ਭਾਵੇਂ ਸਵੇਰੇ ਆਵੇ ਦੁੱਧ ਲੈ ਕੇ।
ਨਹੀਂ ਸਵੇਰੇ ਆਉਂਦਾ।
ਹਾਂ, ਅਗਲਾ ਸੌ ਕੰਮ ਧੰਦਾ ਹੁੰਦਾ ਸ਼ਾਇਦ।
ਹੋਰ ਉਹਨੂੰ ਹੁਣ ਕੀ ਪਤਾ ਵੀ ਦੁੱਧ ਜਮਾਂ ਹੀ ਹੈ ਨੀਗਾ ਘਰੇ।
ਹਾਏ ਖਰਾਬ ਨਾ ਕਰਦੀ। ਨਹੀਂ ਉਹਨੂੰ ਮੈਂ ਕਿਹਾ, ਮੈਂ ਕਿਹਾ ਦੁੱਧ ਫੜਾ ਜਾ ਪਹਿਲਾਂ, ਉਹ ਕਹਿੰਦਾ ਭਾਬੀ ਫੜਾ ਜਾਨਾ।
ਫੇਰ ਵੀ ਟਾਈਮ ਤਾਂ ਲੱਗ ਜਾਣਾ, ਉਦੋਂ ਤਾਂ ਆਪਾਂ ਮੁੜ ਆਵਾਂਗੀਆਂ।
ਤੂੰ ਉਹਨੇ ਪਾਣੀ ਦਾ ਗਲਾਸ ਹੀ ਲਿਆ, ਦੋ ਪੀ ਲਗੇ।
ਪਾਣੀ ਲਿਆ ਦਿੰਨੀ ਆ, ਕਰ ਲੋ ਉਹਨੇ ਗੱਲਾਂ ਬਾਤਾਂ।
ਜਾ ਲਿਆ, ਲੈ ਆ ਪਾਣੀ।
ਗੱਲਾਂ ਤਾਂ ਕਰੀ ਜਾਂਦੀਆਂ। ਹੁਣ ਜੇ ਤੂੰ ਇਹਨੂੰ ਲੈ ਵੀ ਗਈ ਨਾ, ਤੇ ਇਹ ਤਾਂ 2500 ਵਾਲੀ ਨਾਲ ਹੱਥ ਪਾਊਗੀ।
ਕੋਈ ਨੀ, ਫਿਰ ਵੇਖ ਕੇ ਹੀ ਲਿਆਵਾਂਗੇ।
ਹਾਂ, ਓਨਾ ਕੁ ਲਵੀਂ ਜਿੰਨਾ ਕੁ ਹਿਸਾਬ ਠੀਕ ਲੱਗੇ।
ਚੰਗਾ।
ਆਹੋ, ਤੇ ਕਿਤੇ ਨਾ ਮੈਂ ਮਹਿੰਗੀ ਦੁਕਾਨ ਤੇ ਲੈ ਜੇ ਤੇ ਉੱਥੇ 3-3 ਹਜ਼ਾਰ ਮੰਗੀ ਜਾਣ।
ਹੋਰ ਜਾਣਾ ਤਾਂ ਇੱਥੇ ਪਿੰਡ 'ਚ, ਇੱਥੇ ਕਿਹੜੀ ਮਹਿੰਗੀ ਦੁਕਾਨ ਆ।
ਤੇ ਪਿੰਡ ਵਾਲੀਆਂ ਵੀ ਵੇਖ ਲੈਣਗੀਆਂ ਨਾ ਵੀ ਅੱਜ ਆਈਏ ਲੈਣ ਤੇ ਲਾ ਲਗੇ ਉੱਪਰੀ।
ਹਾਂ, ਵੇਖ ਕੇ ਹੀ ਲਿਆਵਾਂਗੇ।
ਹਾਂ, ਚੱਲ ਵੇਖ ਲੈ ਹੁਣ ਕਿੰਨੇ ਕੁ ਦੀ ਬਣਦੀ ਬੁਣਦੀ ਹੈ। ਕਿਉਂ ਕਰੀ ਜਰਾਬਾਂ ਜਰੂਬਾਂ ਦੀ ਥਾਂ ਤੇ ਨਾ ਖੜੀ।
ਚੰਗਾ।
ਆਹੋ, ਇਹਨੂੰ ਤਾਂ ਇਹ ਹੋ ਗਿਆ ਹੁਣ ਮੈਂ ਜਰਾਬਾਂ ਵੀ ਲੈ ਲਾਂ।
ਨਹੀਂ ਮੈਂ ਖੜਦੀ ਜਰਾਬਾਂ ਵਾਲੀ ਦੁਕਾਨ ਤੇ।
ਆਹੋ, ਇਹ ਜਦੋਂ ਸ਼ਹਿਰ ਜਾਵੜੀ ਤੇ ਗਈ ਨੀ ਮੁੜੀ, ਘੰਟਾ ਹੋ ਗਿਆ।
ਆ ਲੋ।
ਲਿਆ।
ਲੈ ਚਾਚੀ।
ਅੱਜ ਤਾਂ ਚਾਹ ਵੰਡੇ ਦਾ ਪਾਣੀ ਪੀਓ।
ਆਉਂਦਾ ਉਹ ਦੁੱਧ ਲੈ ਕੇ, ਕਹੀ ਤਾਂ ਜਾਨੀ ਮੈਂ ਬਣਾ ਦਿੰਨੀ ਆ ਚਾਹ ਬੇਬੇ, ਤੇ ਇੱਕੇ ਗੱਲ ਦੇ ਮਗਰ ਪੈ ਜਾਂਦੀ ਆ।
ਨਹੀਂ, ਇੱਕੇ ਗੱਲ ਨਹੀਂ, ਹੁਣ ਤੜਕੇ ਦੀ ਚਾਹ ਪੀਤੀ ਘੁੱਟ।
ਬਣਾ ਕੇ ਦਿੰਨੀ ਆ ਚਾਹ। ਇੱਕ ਤਾਂ ਅੱਜ ਮੁੰਡੇ ਨੂੰ ਪਤਾ ਨਹੀਂ ਕੀ ਹੋਇਆ, ਰੋਈ ਹੀ ਜਾਂਦਾ।
ਤੇ ਰਾਤ ਨਹੀਂ ਲਿਆਂਦਾ ਦੁੱਧ?
ਉਹ ਖੱਟਾ ਹੋ ਗਿਆ, ਆਖੀ ਤੇ ਆਂਦੀ। ਉਹ ਆ ਗਿਆ, ਲੈ ਦੋਧੀ।
ਆ ਗਿਆ, ਲੈ ਆ।
ਆ ਗਿਆ ਵੇ ਭਰਾਵਾ, ਲੈ ਫੜਾ ਦੁੱਧ।
ਦੁੱਧ ਤਾਂ ਆ ਗਿਆ, ਹੁਣ ਚਾਹ ਕਰਦੇ ਵੀ ਘੰਟਾ ਲੱਗ ਜਾਣਾ।
ਮੈਂ ਚਾਹ ਕਰਕੇ ਲੈ ਆਵਾਂ ਹੁਣ।
ਜਾ ਬਣਾ ਲਿਆ।
ਆ ਲੈ ਜਾ ਭਾਂਡੇ ਵੀ ਤੇ ਨਾਲੇ ਚਾਹ ਬਣ ਤਰਿਆ।
ਜਾ।
ਇੱਕ ਵਾਰ ਨਹੀਂ ਸਮਾਨ ਜਾਣਾ।
ਸਮਾਨ ਤਾਂ ਚੱਲ ਲੈ ਜੂਗੀ ਤੇ
ਨਹੀਂ, ਹੁਣ ਇੱਕ ਹੱਥ ਜੱਗ ਫੜਿਆ, ਇੱਕ ਚ ਲੈ ਜਾ। ਹੁਣ ਫੇਰ ਆਊਗੀ, ਫੇਰ ਲੈ ਕੇ ਜਾਊਗੀ।
ਇਹ ਨਹੀਂ ਆ, ਮੈਂ ਤਾਂ 600-700 ਵਾਲੀ ਲੈ ਕੇ ਤੇ ਇੱਕ ਉਹ ਲਿਆ ਦੂੰਗੀ ਛੋਟਾ ਜਿਹਾ ਸਵੈਟਰ ਜਿਹਾ ਵੀ।
ਆਹੋ।
ਹੋਰ?
ਨਹੀਂ ਤਾਂ ਇਹ ਆਥਣ ਸਾਡੇ ਰੋਟੀਆਂ ਨਹੀਂ ਪੱਕਣੀਆਂ।
ਹਾਂ, ਵੀ ਫੇਰ ਕਾਹਦੀਆਂ ਪੱਕਣਗੀਆਂ, ਜਦੋਂ ਫੇਰ ਆਖੂਗੀ ਮੈਨੂੰ ਕੋਟੀ ਨਹੀਂ ਲੈ ਕੇ ਦਿੱਤੀ।
ਕੋਟੀ ਨਹੀਂ ਲੈ ਕੇ ਦਿੱਤੀ। ਤੇ ਲਿਆ ਦੀ, ਲੈ ਜਾ।
ਹੁਣ ਤਾਂ ਇਹਦਾ ਰਾਸ਼ਨ ਨਹੀਂ ਭਾਅ ਬਣਿਆਗਾ ਵੀ ਦੂਜਾ, ਹੁਣ ਇਹ ਕਿੱਥੇ ਤਾਂ ਦੋ ਆ ਜਾਣਗੀਆਂ 1000 ਚ, ਤੇ ਕਿੱਥੇ ਇੱਕ ਵੀ ਨਹੀਂ ਆਉਂਦੀ ਸੀਗੀ।
2500 ਦੀ ਇੱਕ ਆ, ਹੁਣ ਇੰਨੇ ਪੈਸੇ ਕਿਹੜਾ ਲਾਵੇ?
ਕਿਹੜਾ ਲਾਵੇ?
ਹਾਂ।
ਚੱਲ ਮੈਨੂੰ ਕੀ ਰਾਸ਼ਨ ਨਹੀਂ ਭਾਅ ਬਣਿਆ, ਮੈਨੂੰ ਤਾਂ ਕੋਟੀ ਚਾਹੀਦੀ, ਜਿੱਥੋਂ ਮਰਜ਼ੀ ਲੈ ਦਿਓ।
ਬਸ ਆ ਜਾਂਦੀ ਤੇਰੇ ਨਾਲ।
ਦਿੰਦੇ ਆ, ਚੱਲ ਤੂੰ।
ਮੈਂ ਲਿਆਉਣੀ ਆ ਚਾਹ।
ਲੈ ਆ। ਤੇ ਦੂਜਾ
ਹੁਣ ਜਰਾਬਾਂ ਜਰੂਬਾਂ ਸਾਰੀਆਂ ਇਹਦੇ ਕੋਲੇ ਹੈਗੀਆਂ ਤੇ ਖੜੀ ਨਾ ਕਿਤੇ ਵੀ।
ਖੜਨਾ ਵਾ ਕਿੱਥੇ ਆ?
ਆਹੋ, ਬਸ ਕੱਲੀ ਸਵੈਟਰ ਜਿਹੀ ਲੈ ਦੀ ਤੇ ਇੱਕ ਉਹ ਕੋਟੀ।
ਚੰਗਾ।
ਹਾਂ।
ਲੈ, ਬੇਬੇ ਨੂੰ ਹੁਣ ਐ ਆ ਵੀ ਕਿਤੇ ਹੋਰ ਨਾ ਕੁਛ ਲੈ ਲੈ। ਹੁਣ ਚਾਹ ਧਰ ਕੇ ਆਈ ਆ, ਬਣੀ ਜਾਂਦੀ ਆ ਚਾਹ।
ਤੇ ਚਾਹ ਤਾਂ ਬਣੀ ਜਾਂਦੀ, ਮੈਂ ਕਿਹਾ ਆਖਿਆ ਵੀ ਨਹੀਂ ਬਣੀ, ਮੈਂ ਤਾਂ ਆਖਿਆ ਚਾਹ ਬਣਦੀ ਆ, ਇਹ
ਮੈਨੂੰ ਪਤਾ ਮੇਰੇ ਕੋਲ ਕੋਟੀ ਹੈ ਨਹੀਂ, ਮੈਂ ਕੱਲੀ ਕੋਟੀ ਲੈਣੀ, ਮੈਂ ਜਰਾਬਾਂ ਤੋਂ ਕੀ ਕਰਾਉਣਾ, ਜਰਾਬਾਂ ਜਦੋਂ ਹੈਗੀਆਂ ਚੰਗੀਆਂ ਭਲੀਆਂ।
ਉੱਥੇ ਵੇਖ ਕੇ ਤੇ ਫਿਰ ਮਨ ਡੋਲ ਜਾਂਦਾ ਨਾ, ਆਹ ਵੀ ਲੈ ਲਈਏ, ਆਹ ਵੀ ਲੈ ਲਈਏ।
ਅੱਗੇ ਨੀ ਪੇਟੀਆਂ ਭਰੀ ਬੈਠੀ ਲਿਆ ਲਿਆ ਕੇ।
ਹਾਂ।
ਉਹ ਪਸੰਦ ਨਹੀਂ ਗਈਆਂ।
ਹੁਣ ਉਹੀ ਪਾਉਣੀ ਆ, ਪਿਛਲੇ ਸਾਲ ਵਾਲੀਆਂ ਜਰਾਬਾਂ ਤੇ ਐਤਕੀ ਮੈਂ ਨਵੀਆਂ ਲਈਆਂ ਹੀ ਨਹੀਂ, ਪੁੱਛ ਲੈ ਬੇਬੇ ਨੂੰ, ਉਹੀ ਪਏ ਨੇ ਅੱਠ ਸੱਤ ਜੋੜੇ ਤੇ ਉਹੀ ਪਾ ਲੈਨੀ ਆ ਮੈਂ।
ਤੇ ਉਹ ਥੋੜੇ ਆ?
ਵਧੀਆ, ਅੱਠ ਸੱਤ ਜੋੜੇ ਤਾਂ।
ਹੁਣ ਜਦੋਂ ਇਹ ਜਾਵੜੀ ਨਾ ਸ਼ਹਿਰ, ਤੇ ਉਦੋਂ ਇਹਦੇ ਹੋਣੇ 5-7 ਰੁਪਈਏ ਕੋਲੇ, ਉਹ ਵੀ ਲੈ ਆਊਗੀ।
ਪੰਜ ਸੱਤ ਤਾਂ ਕਿਉਂ ਹੋਣਗੇ?
500-700।
ਲੈ ਆਵਾਂ, ਉਹਨਾਂ ਚਾਹ ਵੇਖ ਕੇ ਆਉਣੀ।
ਮੇਰੀ ਗੱਲ ਸੁਣ ਭੈਣੇ। ਹਾਂ। ਇਹਨਾਂ ਦਾ ਤਾਂ ਪੂਰਾ ਨਹੀਂ ਆਉਂਦਾ।
ਅੱਛਾ।
ਜਦੋਂ ਆ ਜਾਂਦੀ ਗਰਮੀ, ਉਦੋਂ ਆਂਦੀਆਂ ਕੈਰਮਕ ਦਾ ਸੂਟ, ਰੂਪਕਾ ਦਾ ਸੂਟ, ਉੱਚੇ ਅੱਡੇ ਵਾਲੀਆਂ ਚੱਪਲਾਂ।
ਅੱਛਾ।
ਜਦੋਂ ਆ ਜਾਂਦਾ ਸਿਆਲ, ਉਦੋਂ 2000 ਆਏ ਤਾਂ ਬੂਟਾਂ ਨੂੰ ਹੱਥ ਪਾਉਂਦੇ।
ਅੱਛਾ।
ਤੇ ਜਰਾਬਾਂ, ਫਿਰ ਗਰਮ ਸੂਟ, ਕੋਟੀਆਂ, ਭਾਵੇਂ ਉਹਦੇ ਅੱਜ ਲਈਏ ਤੇ ਸਵੇਰੇ ਉਹ ਬਸ ਪਾਉਣੀ ਨਹੀਂ।
ਤੇ ਉਹਦਾ ਆਮਦਨ ਵੀ ਵੇਖਣ ਘਰੇ।
ਹਾਂ।
ਕਮਾਈ ਵੀ ਵੇਖਣ ਵੀ ਕਿੰਨੀ ਕੁ ਆਉਂਦੀ ਸਾਡੀ, ਆਮਦਨ ਦੇ ਹਿਸਾਬ ਨਾਲ ਚੀਜ਼ ਲਈਆਂ ਜਾਂਦੀਆਂ।
ਇਹਨਾਂ ਨੂੰ ਕੋਈ ਨਹੀਂ ਗਾ।
ਹਾਂ।
ਇਹ ਤਾਂ ਆਂਹਦੀ ਲੈ ਲਈਏ, ਲੈ ਲਈਏ, ਲੈ ਲਈਏ, ਭਰ ਜਾਂਦੀਆਂ ਪੇਟੀਆਂ।
ਸਾਡੇ ਧੋਣ ਵਾਲੀਆਂ ਥੱਕ ਗਈਆਂ, ਉਹ ਆਂਹਦੀਆਂ ਵਾਹ ਨੀ ਇੰਨੀਆਂ ਕੋਟੀਆਂ ਸਵੈਟਰ ਤੁਹਾਡੇ ਤੇ ਅਜੇ ਹੈ ਨਹੀਂ।
ਆਈ ਉਹਨੇ ਨਾ ਵੀ ਉਹ ਦੂਜਾ, ਉਹ ਪਈਆਂ ਪੇਟੀ ਚ ਕੀ ਆਂਦੀਆਂ?
ਕੋਈ ਹਾਲ ਨਹੀਂ ਸਾਡੇ ਘਰ ਦਾ ਤਾਂ ਭਾਈ। ਇਹ ਤਾਂ ਲੀੜੇ ਵੀ ਨਵੇਂ, ਸੂਟ ਬੂਟ, ਸਾਰੀ ਦਿਹਾੜੀ ਕੋਟੀਆਂ, ਮੈਂ ਨਵੀਆਂ ਹੀ ਲੈਣੀਆਂ, ਨਵੀਆਂ ਹੀ ਲੈਣੀਆਂ। ਫੇਰ ਤੂੰ ਆਂਹਦੀ ਇਹਦੇ ਨਾਲ ਲੜਦੀ ਐ।
ਤੇ ਹੋਰ ਫਿਰ ਮੈਂ ਆਖ ਦਿੰਦੀ, ਨਹੀਂ, ਨਿੱਤ ਕਲੇਸ਼ ਚੰਗਾ ਨਹੀਂ ਹੁੰਦਾਗਾ। ਨਹੀਂ, ਮੈਂ ਕਹਿ ਦਿੰਨੀ ਆ ਤੈਨੂੰ, ਚੱਲ ਮੈਂ ਆਖ ਦਿੰਨੀ ਆ, ਮਾਂ ਬਰਾਬਰ ਹੈਗੀ ਆ, ਚੱਲ ਮੈਂ ਤੈਨੂੰ ਕਹਿ ਦਿੰਨੀ ਆ ਵੀ ਚੱਲ ਕੋਈ ਨਹੀਂ।
ਤੂੰ ਤਾਂ ਕਹਿ ਦਿੰਦੀ ਆ,
ਤੂੰ ਵੀ ਮੰਨ ਲੈਨੀ ਆ ਵੀ ਚੱਲ ਕੋਈ ਨਹੀਂ, ਛੋਟੀ ਹੈਗੀ ਆ, ਵੀ ਚੱਲ ਕੋਈ ਨਹੀਂ, ਕਹੇਗੀ ਤਾਂ ਚੱਲ ਕੋਈ ਗੱਲ ਨਹੀਂ।
ਨਹੀਂ, ਤੂੰ ਉਹਨੂੰ ਵੀ ਮੱਤ ਦੇ ਵੀ ਭਾਈ ਥੋੜਾ ਜਿਹਾ ਸਰਫਾ ਸੰਗਾ ਵੀ ਕਰਿਆ ਕਰੋ। ਐਂ ਤਾਂ ਨਹੀਂ ਕੰਮ ਚੱਲਣਾ।
ਇਹਨੂੰ ਆਪ ਨੂੰ ਚਾਹੀਦੀ ਆ, ਜਦੋਂ ਹੁਣ ਸਾਰਾ ਇਹਨੇ ਆਪਦੇ ਹੱਥੀਂ ਕੰਮ ਕਰਨਾ ਹੁੰਦਾ, ਆਪਦੇ ਹੱਥੀਂ ਚੀਜ਼ ਵਰਤਣੀ ਹੁੰਦੀ, ਇਹਨੂੰ ਆਪ ਨੂੰ ਚਾਹੀਦੀ ਆ।
ਹਾਂ। ਹੁਣ
ਮੈਂ ਤਾਂ ਕੋਈ ਜ਼ਿਆਦਾ ਤਾਂ ਨਹੀਂ ਇਹਨੂੰ ਵੀ ਆਉਂਦੀ ਗੀ, ਇਹ ਜਦੋਂ
ਹੋਰ ਨਾ, ਧੀਆਂ ਪੁੱਤ ਪਿਆਰੇ ਨਹੀਂ ਹੁੰਦੇ, ਪਿਆਰੇ ਸਾਰਿਆਂ ਨੂੰ ਹੁੰਦੇ ਆ। ਵੀ ਜੇ ਪਈਆਂ ਚੀਜ਼ਾਂ ਪਾ ਲਓ, ਜੋ ਕੋਈ ਵਿਆਹ ਸ਼ਾਦੀ ਹੋਊ ਲੈ ਲਓ।
ਉਹੀ ਤਾਂ ਗੱਲ ਆ।
ਹੁਣ ਵਿਆਹ ਨਹੀਂ, ਸ਼ਾਦੀ ਨਹੀਂ, ਹੁਣ ਹਾਏ ਕੋਟੀ, ਹਾਏ ਕੋਟੀ। ਉਹ 15 ਵੇਲੇ ਤਾਂ ਤੈਨੂੰ ਆਖ ਹਟੀ ਐ, ਮੈਨੂੰ ਉਹ ਬਣਾ ਕੇ ਦੇ ਸਵੈਟਰ ਤੇ ਅੱਜ ਉੱਥੇ ਲੈ ਦੀ।
ਚੱਲ ਚੰਗਾ।
ਹਾਂ, ਮੇਰੀ ਤਾਂ ਜਾਨ ਛੁੱਟੀ ਕਾਹਦੇ ਵਾਸਤੇ ਆ?
ਜਾਂਦੇ ਆ, ਉਹ ਚਾਹ ਬਣਾਈ ਜਾਂਦੀ ਆ ਤੇ ਹੁਣ ਚਾਹ ਲੈ ਕੇ ਆਊਗੀ, ਫੇਰ ਹੀ ਦੂਜਾ ਉਹ ਪੀ ਕੇ ਫੇਰ ਹੀ ਜਾਊਗੀ ਹੁਣ।
ਤੇ ਨਾਲੇ ਨੇ ਪਿੰਡੋਂ ਵੇਖਣੀਆਂ ਸੀ।
ਪਿੰਡੋਂ ਹੀ ਵੇਖਣੀਆਂ, ਫਿਰ ਉਹ ਆਂਹਦੀ ਮੈਂ ਚਾਹ ਫੜਾਈ ਜਾਵਾਂ ਬਣਾ ਕੇ, ਵੀ ਕਈ ਵਾਰੀ ਟਾਈਮ ਲੱਗ ਜਾਂਦਾ, ਕਈ ਵਾਰੀ ਉੱਥੇ ਕੋਈ ਮਿਲ ਜਾਂਦੀ ਆ ਸਹੇਲੀ ਸਹੂਲੀ, ਫਿਰ ਉਹਦੇ ਕੋਲੇ 10 ਮਿੰਟ ਖੜ ਜਾਂਦੀਆਂ।
ਚੱਲ ਠੀਕ ਆ।
ਹਾਂ, ਕਿਹੜਾ ਜਾਣ ਸਾਰ ਦੁਕਾਨ ਤੇ ਹੀ ਵੱਜਣਾ।
ਹਾਂ।
ਖੜ ਜਾਣਗੀਆਂ ਰਾਹ 'ਚ, ਫਿਰ ਉੱਥੇ ਗੱਲਾਂ ਘੰਟਾ ਘੰਟਾ ਉੱਥੇ ਹਿਲਦੀਆਂ ਨਹੀਂ ਗੀਆਂ।
ਚੱਲ ਠੀਕ ਆ।
ਫਿਰ ਉਹ ਲੰਮੀਆਂ ਸਟੋਰੀਆਂ ਤੋਰ ਲੈਂਦੀਆਂ, ਕਦੇ ਤਾਂ ਕਹਿਣਗੀਆਂ, ਤੇ ਤੇਰੀ ਭਰਜਾਈ ਕਿਵੇਂ ਆ, ਤੇਰਾ ਭਰਾ ਕਿਵੇਂ ਆ, ਤੇਰੀ ਮਾਂ ਕਿਵੇਂ ਆ, ਠੀਕ ਠਾਕ ਆ ਸਾਰੇ? ਇੱਥੇ ਚੱਲ ਪੈਂਦੀਆਂ, ਜਦੋਂ ਰੀਲ ਪੈ ਜਾਂਦੀ ਬਸ ਫੇਰ ਤਾਂ
ਉਹ ਤਾਂ ਬੀਬੀਆਂ ਘੱਟ ਹੀ ਪੁੱਛਦੀਆਂ।
ਘੰਟਾ ਘੰਟਾ ਖੜੀਆਂ ਰਹਿੰਦੀਆਂ।
ਉਹ ਤਾਂ ਘੱਟ ਹੀ ਪੁੱਛਦੀਆਂ ਹੋਣੀਆਂ, ਉਹ ਆਂਹਦੀਆਂ ਨੇ ਤੇ ਸੱਸ ਨੇ ਸੂਟ ਨਹੀਂ ਬਣਾ ਕੇ ਦਿੱਤਾ, ਤੇ ਸੱਸ ਨੇ ਕੋਟੀ ਨਹੀਂ ਲੈ ਕੇ ਦਿੱਤੀ।
ਚਲਾ ਜਾਂਦੀਆਂ ਵੀ ਤੇਰੀ ਸੱਸ ਨੇ ਸੂਟ ਨਹੀਂ ਬਣਾ ਕੇ ਦਿੱਤਾ, ਕੁੜ ਕੋਟੀ ਨਹੀਂ ਪਾਈ ਗੀ।
ਹਾਂ।
ਕੁਛ ਨਹੀਂ ਕਹਿੰਦੀਆਂ ਉਹ ਤਾਂ ਵਿਚਾਰੀਆਂ ਨੇ ਕਦੇ ਨਹੀਂ ਕੋਈ ਨਿੰਦਿਆ ਚੁਗਲੀ ਕੀਤੀ ਬੇਬੇ।
ਸੁੱਖ ਸਾਂਦ ਤਾਂ ਘੱਟ ਹੀ ਪੁੱਛਦੀਆਂ।
ਸੁੱਖ ਸਾਂਦ।
ਫੇਰ ਵੀ ਲੱਗ ਜਾਂਦੀਆਂ ਨਾ ਵਿੱਚ ਜਿਹੜੀਆਂ ਹੁਣ ਤੇਰਾ ਹੈਗੀਆਂ ਨੇੜ ਵਾਲੀਆਂ ਤੇ ਉਹ ਤੈਨੂੰ ਪਤਾ ਜ਼ਿਆਦੇ ਮਸਾਲਾ ਲਾਉਂਦੀਆਂ ਫਿਰ।
ਦੱਸ ਦਿੰਦੀਆਂ। ਉਹ ਪੁੱਛਦੀਆਂ, ਲੈ ਕੁੜੇ, ਪੋਹ ਅੱਧਾ ਗਿਆ, ਤੇਰੇ ਕੋਟੀ ਨਹੀਂ ਪਾਈ?
ਕੋਟੀ ਨਹੀਂ ਪਾਈ।
ਤੇ ਹੁਣ ਇਹ ਕੋਟੀ ਜਾਣ ਕੇ ਨਹੀਂ ਪਾਉਂਦੀ ਪੁਰਾਣੀ, ਵੀ ਮੈਂ ਇਹਨੂੰ ਨਵੀਂ ਨਹੀਂ ਲੈ ਕੇ ਦੇਣੀ।
ਤੇ ਕੋਈ ਨਹੀਂ, ਅੱਜ ਫਿਰ ਨਵੀਂ ਵੀ ਲੈ ਦਿੰਨੇ ਆ, ਫੇਰ ਵੇਖ ਲਾਂਗੇ ਇਹਨੂੰ।
ਤੇ ਫੇਰ ਵੀ ਨਹੀਂ ਪਾਉਣੀ, ਰੱਖ ਦੇਣੀ।
ਫੇਰ ਇਹਦੀ ਮਰਜ਼ੀ, ਹੁਣ ਫੇਰ ਆਪਾਂ ਤਾਂ ਕੀ ਕਹਿ ਸਕਦੇ ਹੁਣ ਇਹਨੂੰ ਆਪਾਂ ਕੋਈ।
ਹੁਣ ਤੂੰ ਵੇਖ ਲੈ, ਕੋਟੀ ਇੱਥੇ ਨਾਲ ਜਾਣਾ ਨਾ।
ਹਾਂ।
ਤੇ ਸਵੇਰੇ ਆਣ ਕੇ ਵੇਖੀਂ, ਲਾਹ ਕੇ ਤੇ ਉਹਦੇ ਵਿੱਚ ਰੱਖੀ ਹੋਊਗੀ ਤੇ ਫਿਰਦੀ ਹੋਊਗੀ ਉਵੇਂ।
ਅੱਛਾ।
ਕੰਮ ਕਰਦੀ ਨੇ ਤਾਂ ਲਾਹੁਣੀ ਆ, ਉਹਦੀਆਂ ਬਾਹਾਂ ਖੁੱਲੀਆਂ, ਇੱਕ ਪੂਰੀਆਂ ਸੀ ਤੇ ਉਹ ਭਾਂਡੇ ਮਾਂਜਦੀ ਦੀਆਂ ਬਾਹਾਂ ਗਿੱਲੀਆਂ ਹੋਈਆਂ, ਉਹ ਮੈਂ ਲਾਹ ਕੇ ਰੱਖਤੀ। ਜਦੋਂ ਹੁਣ ਲਊਂਗੀ ਮੈਂ ਉਹੋ ਜਿਹੀ ਤੇ ਮੈਂ ਕਿਉਂ ਲਾਹ ਕੇ ਰੱਖੂੰਗੀ? ਹੁਣ ਠੰਡ ਲੱਗਦੀ ਐ ਸਗਰੋਂ, ਕਿਹੜਾ ਏਡੀ ਛੇਤੀ ਸਿਆਲ ਖਤਮ ਹੋ ਗਿਆ।
ਸਿਆਲ ਤਾਂ ਖਤਮ ਹੋ ਤਾਂ ਗਿਆ।
ਹੋਰ ਹੁਣ ਤਾਂ ਅੱਜ ਵੇਖ ਕਿੰਨੀ ਗਰਮੀ ਆਈ ਜਾਂਦੀ ਆ ਅੱਜ ਤਾਂ।
ਤੇ ਮਾਂ ਜੀ ਤਾਂ ਮੰਜੇ ਬਾਹਰ ਕੱਢ ਲਈਦੇ।
ਮਿੱਠਾ ਸੀ।
ਮਾਂ ਜੀ ਤਾਂ ਮੰਜੇ ਕੱਢ ਲਈਦੇ।
ਠੀਕ ਆ।
ਕੀ ਹੈ?
ਹਾਂ, ਵਧੀਆ ਬਣੀ ਆ।
ਸਵਾਦ ਬਣਾਈ ਹੈ ਨਾ?
ਹਾਂ।
ਵੀ ਕੋਟੀ ਲੈਣ ਜਾਣਾ ਤੇ ਉਹ ਤੁਹਾਨੂੰ ਚੰਗੀ ਹੋਵੇ ਨਾ ਦਵਾ ਕੇ ਨਾ ਲਈ।
ਆਹੋ। ਚੰਗਾ।
ਤੇ ਫੇਰ ਕਿਹੜਾ ਚਾਹ ਮਿਲ ਜੂ, ਫੇਰ ਵੀ ਤਾਂ ਸਾਰਾ ਦਿਨ ਪਿਆ।
ਤੇ ਕਢਾ ਕੇ ਗੇੜਾ ਤੇ ਮੁੜੇ।
ਚੰਗਾ।
ਚੱਲ ਗਏ ਹੁਣ ਆਪਾਂ।
ਚੱਲ।
ਆ ਕੇ ਚੱਕਦੀ ਆਂ ਬੇਬੇ ਮੈਂ ਭਾਂਡੇ।
ਹਾਂ, ਤੇ ਚੱਕ ਲਈ ਆਣ ਕੇ। ਬੇਬੇ ਕਿਹੜਾ ਮਾਂਜੀ ਜਾਂਦੀ, ਬੇਬੇ ਤਾਂ ਬੈਠੀ ਰਹਿਣਾ।
ਤੂੰ ਮਾਂਜੀ ਵੀ ਨਾ, ਠੰਡਾ ਪਾਣੀ ਮੈਂ ਆ ਕੇ ਮਾਂਜਦੀ, ਗੀਜ਼ਰ ਛੱਡ ਕੇ ਆਈ, ਉਦੋਂ ਨੂੰ ਹੋ ਜਾਊਗਾ ਗਰਮ।
ਵੇਖ ਲੈ, ਜਿੱਦੇ ਪੈਨਸ਼ਨ ਲੈਣ ਜਾਣੀ ਹੋਵੇ ਨਾ ਤੇ ਉਹਦੇ ਨੂੰਹਾਂ ਪਾਣੀ ਤੱਤਾ ਕਰਕੇ ਦਿੰਦੀਆਂ, ਨਹਾਉਂਦੀਆਂ, ਲੀੜੇ ਪਾਉਂਦੀਆਂ।
ਹਾਂ, ਵਧੀਆ ਪ੍ਰੈਸ ਵੀ ਕਰ ਦਿੰਦੀਆਂ।
ਤੇ ਜਿੱਦੇ ਪੈਨਸ਼ਨ ਲੈ ਆਈਏ ਤੇ ਮੁੜ ਕੇ ਆਂਦੀਆਂ ਤੂੰ ਤੁਰੀ ਫਿਰ।
ਉਦੋਂ ਤਾਂ ਪ੍ਰੈਸ ਵੀ ਕਰਕੇ ਦੇ ਦੇਣਗੀਆਂ।
ਬੇਬੇ ਕੋਈ ਨੀ, ਮੈਂ ਤਾਂ ਐਂ ਕਰਦੀ ਨੀ ਗੀ, ਬੇਬੇ ਤੂੰ ਹੀ ਕਹੀ ਜਾਂਦੀ ਹੁੰਦੀ ਐ।
ਨਹੀਂ, ਉਹ ਦੱਸਦੀ ਹੈ ਨਾ ਵੀ ਪੈਨਸ਼ਨ ਲੈ।
ਪ੍ਰੈਸ ਵੀ ਕਰਕੇ ਦੇ ਦਿੰਦੀਆਂ।
ਬੇਬੇ ਆਪਦੀ ਮਰਜ਼ੀ ਨਾਲ ਤਾਂ ਭਾਵੇਂ ਭਾਂਡੇ ਧੋ ਦੇਵੇ, ਕੁਛ ਵੀ ਕਰ ਲਵੇ ਆਪਦੀ ਮਰਜ਼ੀ ਨਾਲ, ਮੈਂ ਕਦੇ ਕਿਹਾ?
ਮੈਂ ਭਾਂਡਿਆਂ ਦੀ ਗੱਲ ਨਹੀਂ ਕਰਦੀ, ਮੈਂ ਪੈਨਸ਼ਨ ਦੀ ਗੱਲ ਕਰਦੀ ਆ।
ਕਦੇ ਨੀ ਕਿਹਾ ਮੈਂ।
ਜਿੱਦੇ ਜਾਣਾ ਹੋਵੇ ਨਾ ਉਹਦੇ ਆਂਦੀਆਂ ਬੇਬੇ ਨਹਾ ਲਾ ਸਦਿਆ, ਪਾਣੀ ਤੱਤਾ ਹੈ। ਤੇ ਜਦੋਂ ਪੈਨਸ਼ਨ ਫੜ ਲਈ,
ਤੇ ਪਿਲਸਣ ਵੀ ਤਾਂ ਬੇਬੇ ਆਉਣੀ ਵਾਲੀ ਆ।
ਜਦੋਂ ਪੈਨਸ਼ਨ ਫੜ ਲਈ, ਆਖੀਆਂ ਬੁੜਗਾ ਇੱਥੇ ਮੂੰਹ ਹੱਥ ਧੋ ਲਾ ਠੰਡੇ ਪਾਣੀ ਨਾਲ ਟੂਟੀ ਤੇ।
ਨਹੀਂ ਨਹੀਂ, ਉਦੋਂ ਤਾਂ ਪ੍ਰੈਸ ਵੀ ਕਰ ਦਿੰਦੀਆਂ।
ਹਾਂ।
ਪਿਲਸਣ ਆਉਣ ਵਾਲੀ ਆ ਹੁਣ ਬੇਬੇ ਦੀ, ਉਦੋਂ ਬੂਟ ਲਾਉਂਗੀ ਜਦੋਂ ਪਿਲਸਣ ਆਊ।
ਕਿਉਂ?
ਹਾਂ, ਪਾਣੀ ਵੀ ਮਿਲ ਜੂਗਾ।
ਪਾਣੀ ਤੱਤਾ ਵੀ ਮਿਲ ਜੂਗਾ। ਤੇ ਉਹਦੇ ਆਖਦੀ ਲੈ ਕੇ ਹੈ ਨਹੀਂ, ਜਿੱਦੇ ਪੈਨਸ਼ਨ ਲੈ ਲਈ ਨਾ, ਆ ਲੈ ਕੇ ਹੈ ਨਹੀਂ, ਗਿੱਜਰ ਕਾਹਦਾ ਚਲਾਵਾਂ।
ਹਾਂ। ਹਾਂ, ਉਦੋਂ ਹੁੰਦੀ ਤਾਂ ਭਜਾ ਦਿੰਦੀਆਂ।
ਜਮਾਂ ਨੀ ਆਂਦੀ ਮੈਂ ਤਾਂ।
ਹਾਂ।
ਮੈਂ ਤਾਂ ਨਹੀਂ, ਮੈਂ ਸੱਚ ਚੱਕ ਦਿੰਦੀਆਂ ਹੋਣਗੀਆਂ।
ਚੱਕ ਦਿੰਦੇ ਤਾਂ ਚੱਕ ਦਿੰਦੇ ਆ।
ਹਾਂ।
ਚੱਲ ਚਾਚੀ, ਚੱਲੀਏ ਆਪਾਂ ਲੈ।
ਜਾ ਲੈ ਆਓ। ਹੁਣ ਜਿਵੇਂ ਮੈਂ ਤੈਨੂੰ ਸਮਝਾਇਆ ਉਵੇਂ ਕਰੀ।
ਚੱਲ ਆ ਜਾ।
ਚੱਲ ਹੁਣ ਲੈ ਆਓ ਜਾ ਕੇ।
ਹਾਂ ਬੇਬੇ, ਅਸੀਂ ਆ ਗਈਆਂ।
ਕਿਹੜਾ ਜਿਹਾ ਕੱਢ ਕੇ ਬੁਲਾਈ ਭੈਣੇ।
ਭੈਣੇ, ਹੁਣ ਮੈਂ ਤਾਂ ਕੇਰਾ ਤਾਂ ਦੁਕਾਨ ਤੇ ਜਾਊਂਗੀ, ਗੇੜਾ ਕੱਢ ਕੇ ਹੁਣ ਮੈਂ ਵੱਧ ਕੇ ਮੁੜ ਆਊਂਗੀ।
ਕੀ ਕਹਿੰਦੀ ਸੀ ਬੇਬੇ? ਕੀ ਆਂਦੀ ਸੀ ਬੇਬੇ ਤੈਨੂੰ ਵੀ ਦੁਕਾਨ ਤੇ ਨਾ ਲੈ ਕੇ ਜਾਈਂ?
ਹੋਰ।